ਪਰ ਤਮਾਕੂ ਨੇ ਬਾਪੂ ਦੀ ਜ਼ਿੰਦਗੀ ਖਰਾਬ ਕਰਤੀ।
ਹਾਂਜੀ।
ਆ ਜਰਦਾ ਲਾਉਂਦਾ ਸੀ ਬਾਪੂ।
ਜਰਦਾ।
ਜਰਦੇ ਨੇ ਮੂੰਹ ਦਾ ਕੈਂਸਰ ਪੈਦਾ ਕਰਤਾ, ਸਾਰਾ ਥੱਲਿਓਂ ਗਲ ਗਿਆ ਜੀ, ਤੁਹਾਨੂੰ ਦਿਖਾ ਨਹੀਂ ਸਕਦੇ, ਹੋਲ ਹੋ ਗਿਆ ਇੱਥੋਂ ਐਡਾ ਵੱਡਾ ਇੱਥੋਂ। ਬਾਪੂ ਰਾਜ ਕੁਮਾਰ ਜੀ ਅੱਜ ਇਸ ਦੁਨੀਆ ਤੋਂ ਰੁਖਸਤ ਹੋ ਗਏ। ਬਾਪੂ ਜੀ ਅਕਾਲ ਚਲਾਣਾ ਕਰ ਗਏ ਤੇ ਬਾਪੂ ਕਰੀਬ 2.5 ਮਹੀਨੇ ਦਾ ਸਮਾਂ ਸਾਡੇ ਕੋਲੇ ਬਤੀਤ ਕਰਕੇ ਗਏ ਨੇ। ਸਾਡੀ ਟੀਮ ਵੱਲੋਂ, ਪਰਿਵਾਰ ਵੱਲੋਂ ਕੋਸ਼ਿਸ਼ ਕੀਤੀ ਗਈ ਜਿੰਨੀ ਕੁ ਹੋ ਸਕੀ ਇਹਨਾਂ ਦੀ ਪੂਰੀ ਤਨਦੇਹੀ ਨਾਲ ਸੇਵਾ ਕਰਨ। ਤੇ ਜਦੋਂ ਬਾਪੂ ਸਾਡੇ ਕੋਲ ਆਇਆ, ਜਦੋਂ ਅਸੀਂ ਬਾਪੂ ਦੇ ਮੂਹਰੋਂ ਕੱਪੜਾ ਖੋਲ੍ਹਿਆ ਤੇ ਬਾਪੂ ਦੇ ਉਦੋਂ ਵੀ ਤਮਾਕੂ ਵਿੱਚ ਜ਼ਖਮ ਦੇ ਲੱਗਿਆ ਹੋਇਆ ਸੀ। ਤੇ ਸਾਡੀ ਫੇਰ ਵੀ ਬੇਨਤੀ ਆ, ਅਸੀਂ ਫੋਟੋਆਂ ਲਾਈਆਂ ਉੱਤੇ ਬਾਪੂ ਜੀ ਦੀਆਂ, ਜੇ ਕੋਈ ਪਹਿਚਾਣਦਾ ਵਾ ਬਾਪੂ ਨੂੰ, ਜੇ ਕੋਈ ਜਾਣਦਾ ਵਾ ਬਾਪੂ, ਤਾਂ ਪਲੀਜ਼ ਸਾਡੇ ਨੰਬਰਾਂ ਨਾਲ ਸੰਪਰਕ ਕਰੋ। ਆਪਾਂ ਇਹਨਾਂ ਦਾ ਅੰਤਮ ਸੰਸਕਾਰ ਆ ਜਿਹੜਾ ਉਹ ਅੱਜ 5 ਤਰੀਕ ਆ, 7 ਤਰੀਕ ਨੂੰ ਕਰਾਂਗੇ ਆਪਾਂ। ਅਸੀਂ 2 ਦਿਨ ਬਾਪੂ ਨੂੰ ਮੋਰਚੇ 'ਚ ਰੱਖ ਕੇ ਇੰਤਜ਼ਾਰ ਕਰਾਂਗੇ ਉਸ ਹੱਥ ਦਾ ਜਿਹੜਾ ਬਾਪੂ ਦੇ ਪਰਿਵਾਰ ਦਾ ਹੋਵੇ। ਤੇ ਸ਼ੇਅਰ ਕੀਤੀ ਵੀਡੀਓ ਨਾਲ ਹੀ ਇਹ ਪਤਾ ਲੱਗ ਸਕਦਾ ਆਪਾਂ ਨੂੰ ਵੀ ਬਾਪੂ ਰਾਜ ਕੁਮਾਰ ਹੈ ਕੌਣ ਸੀ, ਹੈ ਕਿੱਥੋਂ ਸੀ, ਇਹ ਤੁਸੀਂ ਦੱਸ ਸਕਦੇ ਹੋ ਸਾਰੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਰਾਜ ਕੁਮਾਰ ਜੀ, ਬਾਪੂ ਰਾਜ ਕੁਮਾਰ ਜੀ ਅੱਜ ਇਸ ਦੁਨੀਆ ਤੋਂ ਰੁਖਸਤ ਹੋ ਗਏ। ਬਾਪੂ ਜੀ ਅਕਾਲ ਚਲਾਣਾ ਕਰ ਗਏ। ਬਾਪੂ ਰਾਜ ਕੁਮਾਰ ਜੀ ਸਾਡੇ ਕੋਲੇ ਅੱਜ ਤੋਂ ਕਰੀਬ 2.5 ਕੁ ਮਹੀਨੇ ਪਹਿਲਾਂ 24/3, 26/3/24 ਨੂੰ ਆਏ ਸੀਗੇ। ਆਪਣੇ ਆਪ ਹੀ ਆ ਗਏ ਸੀ। 24 ਤਰੀਕ ਦਾ ਸਾਡੇ ਕੈਂਪ ਲੱਗਿਆ ਹੋਇਆ ਸੀ ਇੱਥੇ ਬਾਹਰ ਤੀਜੇ ਮਹੀਨੇ। ਤੇ ਬਾਪੂ ਜੀ ਉੱਥੇ ਆਏ ਤਾਂ ਇਹਨਾਂ ਦੇ ਮੂੰਹ ਤੇ ਜ਼ਖਮ ਸੀ, ਆਪ ਪੂਰਾ ਮੂੰਹ ਇਹਨਾਂ ਨੇ ਲਪੇਟਿਆ ਹੋਇਆ ਸੀ ਕੱਪੜੇ ਨਾਲ। ਤੇ ਆ ਕੇ ਦੱਸਿਆ ਇਹਨਾਂ ਨੇ ਵੀ ਮੈਂ ਬਿਮਾਰ ਆ, ਮੇਰਾ ਕੋਈ ਨਹੀਂ ਹੈਗਾ, ਮੇਰੀ ਮਦਦ ਕਰੋ। ਬਾਪੂ ਜੀ ਦੇ ਕੋਲੇ ਸਾਡਾ ਨੰਬਰ ਸੀ ਤੇ ਜਿਨ੍ਹਾਂ ਨੇ ਭੇਜਿਆ ਸੀ ਉਹਨਾਂ ਦਾ ਨੰਬਰ ਸੀਗਾ, ਤੇ ਉਹਨਾਂ ਨਾਲ ਸਾਡੀ ਗੱਲ ਹੋਈ। ਉਹ ਵੀਰ ਪੰਜਾਬ ਪੁਲਿਸ 'ਚ ਜੌਬ ਕਰਦਾ, ਉਹਨਾਂ ਨੇ ਦੱਸਿਆ ਵੀ ਮੈਨੂੰ ਇਹ ਬੰਦਾ ਮਿਲਿਆ ਤੇ ਇਹਦੀ ਮੈਂ ਪ੍ਰੋਬਲਮ ਦੇਖ ਕੇ ਵੀ ਇਹਦੇ ਮੂੰਹ ਦੇ ਵਿੱਚ ਬਹੁਤ ਵੱਡਾ ਜ਼ਖਮ ਆ ਤੇ ਇਹ ਤਮਾਕੂ ਲਾਉਂਦਾ ਸੀਗਾ, ਜਿਹਦੇ ਕਰਕੇ ਇਹਨੂੰ ਪ੍ਰੋਬਲਮ ਆ ਗਈ। ਤੇ ਜਦੋਂ ਬਾਪੂ ਸਾਡੇ ਕੋਲ ਆਇਆ, ਜਦੋਂ ਅਸੀਂ ਬਾਪੂ ਦੇ ਮੂਹਰੋਂ ਕੱਪੜਾ ਖੋਲ੍ਹਿਆ ਤੇ ਬਾਪੂ ਦੇ ਉਦੋਂ ਵੀ ਤਮਾਕੂ ਵਿੱਚ ਜ਼ਖਮ ਦੇ ਲੱਗਿਆ ਹੋਇਆ ਸੀ। ਤਾਂ ਇਹ ਬਾਪੂ ਨੂੰ ਮੂੰਹ ਦਾ ਕੈਂਸਰ ਹੋਇਆ ਤਮਾਕੂ ਦੇ ਨਾਲ। ਬਾਪੂ ਜੀ ਨੇ ਦੱਸਿਆ ਵੀ ਮੈਂ ਇਕੱਲਾ ਹੀ ਆ, ਮੇਰਾ ਪਿੰਡ ਆ ਜਿਹੜਾ ਕੁਰੂਕਸ਼ੇਤਰ ਦੇ ਵਿੱਚ ਆ, ਬਰੋਨੀ ਪਿੰਡ ਆ ਹਰਿਆਣੇ 'ਚ। ਭੈਣ ਭਰਾ ਹੈਗੇ ਆ ਪਰ ਕਿੱਥੇ ਆ ਕਿੱਥੇ ਨਹੀਂ ਮੈਨੂੰ ਨਹੀਂ ਪਤਾ। ਬਹੁਤ ਕੋਸ਼ਿਸ਼ ਕੀਤੀ ਬਾਪੂ ਨਾਲ, ਮੈਂ ਬਹੁਤ ਵਾਰ ਗੱਲਾਂ ਕੀਤੀਆਂ ਵੀ ਬਾਪੂ ਦੱਸ ਦੇ ਤੂੰ ਸਾਨੂੰ, ਪਰ ਬਾਪੂ ਨੇ ਕੁਝ ਨਹੀਂ ਦੱਸਿਆ।
ਬਸ ਮੈਂ ਛੋਟਾ ਜਿਹਾ ਹੁੰਦਾ ਹੀ ਕਹਿੰਦਾ ਘਰੋਂ ਆ ਗਿਆ ਸੀਗਾ। ਘਰ ਦੇ ਕਿੱਥੇ ਰਹਿੰਦੇ ਆ, ਭਰਾ ਮੇਰਾ ਕਿੱਥੇ ਰਹਿੰਦਾ ਪਤਾ ਹੀ ਨਹੀਂ, ਕਿੱਥੋਂ ਆਇਆ ਸੀ, ਕਿਹੜੇ ਪਿੰਡੋਂ ਆਇਆ ਸੀ ਉਹ ਵੀ ਨਹੀਂ ਪਤਾ। ਕਹਿੰਦਾ ਮੈਂ ਛੋਟਾ ਹੁੰਦਾ ਹੀ ਆ ਗਿਆ ਸੀ, ਭਰਾ ਦਾ ਕੀ ਨਾਮ ਆ ਉਹ ਵੀ ਨਹੀਂ ਪਤਾ, ਮਤਲਬ ਕੁਛ ਨਹੀਂ ਦੱਸਿਆ ਬਾਪੂ ਨੇ। ਪਰ ਇੱਕ ਜ਼ਰੂਰ ਬਾਪੂ ਨੇ ਦੱਸੀ ਵੀ ਇਕਬਾਲ ਸਿੰਘ ਆ, ਜਿਨ੍ਹਾਂ ਦੇ ਨਾਲ ਬਾਪੂ ਕਹਿੰਦਾ ਮੈਂ ਕੰਮ ਕੀਤਾ ਬਹੁਤ ਟਾਈਮ। ਇੱਕ ਬਲਵੀਰ ਸਿੰਘ ਆ, ਜੀਵਨ ਆ, ਉਹਨਾਂ ਦੇ ਨਾਲ ਬਾਪੂ ਨੇ ਲੰਬਾ ਸਮਾਂ ਸੀਰੀ ਰਲਿਆ ਰਿਹਾ, ਕੰਮ ਕਰਦਾ ਸੀ ਬਾਪੂ ਕਹਿੰਦਾ ਮੈਂ ਖੇਤੀਬਾੜੀ ਦਾ। ਘਰ ਮੈਂ ਛੋਟੇ ਹੁੰਦੇ ਨਹੀਂ ਛੱਡਤਾ ਸੀ ਕਹਿੰਦਾ। ਨਾਮ ਬਾਪੂ ਰਾਜ ਕੁਮਾਰ ਦੱਸਦਾ ਸੀ ਆਪਣਾ। ਤੇ ਅੱਜ ਅਕਾਲ ਚਲਾਣਾ ਕਰ ਗਿਆ ਬਾਪੂ ਰਾਜ ਕੁਮਾਰ, ਕਿਉਂਕਿ ਜਿਹੜਾ ਮੂੰਹ ਦਾ ਕੈਂਸਰ ਸੀਗਾ ਉਹ ਸਾਰੇ ਅੰਦਰ ਤੱਕ ਫੈਲ ਗਿਆ ਸੀ। ਡਾਕਟਰ ਸਾਹਿਬ, ਡੈਥ ਦਾ ਕੀ ਕਾਰਨ ਇਹਨਾਂ ਦੇ?
कार्डियक अरेस्ट ही है, साइलेंट कार्डियक।
ਓਕੇ, ਬਸ ਕੈਂਸਰ ਕਰਕੇ ਅਟੈਕ ਆ ਗਿਆ ਕਹਿੰਦਾ।
ਕੈਂਸਰ ਕਰਕੇ ਨਹੀਂ, ਵੈਸੇ ਹੀ।
ਇਨਫੈਕਸ਼ਨ ਜ਼ਿਆਦਾ ਹੋ ਗਈ।
इसमें कि इस्केमिक चेंजेस आए, इस वजह से कार्डियक अरेस्ट।
ਯਾਨੀ ਕਿ ਹਾਰਟ ਅਟੈਕ ਆਇਆ, ਸਾਇਲੈਂਟ ਅਟੈਕ ਆਇਆ। ਬਾਡੀ ਦੇ ਵਿੱਚ ਇਨਫੈਕਸ਼ਨ ਜ਼ਿਆਦਾ ਫੈਲ ਗਈ ਸੀਗੀ, ਕਿਉਂਕਿ ਆਹ ਸਾਰੀ ਚੀਜ਼ ਪੂਰੀ ਬਾਪੂ ਦੀ ਗਲ ਚੁੱਕੀ ਸੀ। ਤੇ ਇੱਕ ਜਿਹੜੀ ਆ ਬਾਂਹ ਸੀ ਬਾਪੂ ਦੀ, ਜਿੱਦਣ ਆਇਆ ਸੀ ਇਹ ਬਾਂਹ ਨਾਰਮਲ ਸੀ, ਆਹ ਬਾਂਹ ਇੰਨੀ ਮੋਟੀ ਸੀ ਪੂਰੀ, ਇਹਦੇ 'ਚ ਜਿਵੇਂ ਕੋਈ ਬਲੋਕੇਜ ਹੁੰਦੀ ਆ, ਕੋਈ ਕਲਾਊਡ ਹੁੰਦਾ, ਡਾਕਟਰ ਕਹਿੰਦੇ ਵੀ ਇਦਾਂ ਦਾ ਹੈਗਾ ਕੁਛ ਸਮੱਸਿਆ। ਤੇ ਫਿਰ ਉਹਦੀ ਦਵਾਈ ਚੱਲੀ, ਥੋੜਾ ਸੋਜਸ਼ ਘਟ ਗਈ ਸੀਗੀ ਬਾਂਹ ਦੀ, ਪਰ ਮੂੰਹ ਦੀ ਜਿਹੜੀ ਕੈਂਸਰ ਦੀ ਸਮੱਸਿਆ ਸੀ ਉਹ ਵੱਧਦੀ ਜਾ ਰਹੀ ਸੀ। ਤੇ ਉਹਦਾ ਇਲਾਜ ਕੋਈ ਨਹੀਂ ਸੀ, ਨਾ ਆਪਰੇਟ ਕਰਕੇ ਉਸ ਚੀਜ਼ ਨੂੰ ਕੱਢਿਆ ਜਾ ਸਕਦਾ ਸੀ, ਨਾ ਇਸ ਚੀਜ਼ ਤੇ ਇਸ ਸਟੇਜ ਦੇ ਉੱਪਰ ਕੀਮੋ ਲੱਗ ਸਕਦੀਆਂ ਸੀ ਬਾਪੂ ਦੇ। ਬਸ ਇਹੀ ਸੀ ਵੀ ਇਹਨਾਂ ਦੀ ਥੋੜੀ ਤਕਲੀਫ ਘਟ ਜਾਵੇ ਤੇ ਜਿੰਨਾ ਇਹਨਾਂ ਦਾ ਸਮਾਂ ਹੈਗਾ ਉਹ ਤਕਲੀਫ ਰਹਿਤ ਬਤੀਤ ਕਰ ਸਕਣ। ਤੇ ਅੱਜ ਆਪਣੇ ਉਸ ਵਕਤ ਨੂੰ, ਉਸ ਸਮੇਂ ਨੂੰ ਪੂਰਾ ਕਰਦੇ ਹੋਏ ਬਾਪੂ ਰਾਜ ਕੁਮਾਰ ਜੀ ਇਸ ਦੁਨੀਆ ਤੋਂ ਕੂਚ ਕਰ ਗਏ ਨੇ। ਤੇ ਬਾਪੂ ਕਰੀਬ 2.5 ਮਹੀਨੇ ਦਾ ਸਮਾਂ ਸਾਡੇ ਕੋਲੇ ਬਤੀਤ ਕਰਕੇ ਗਏ ਨੇ। ਸਾਡੀ ਟੀਮ ਵੱਲੋਂ, ਪਰਿਵਾਰ ਵੱਲੋਂ ਕੋਸ਼ਿਸ਼ ਕੀਤੀ ਗਈ ਜਿੰਨੀ ਕੁ ਹੋ ਸਕੀ ਇਹਨਾਂ ਦੀ ਪੂਰੀ ਤਨਦੇਹੀ ਨਾਲ ਸੇਵਾ ਕਰਨ ਲਈ। ਪਰ ਅੱਜ ਸਵੇਰਿਓਂ, ਰਾਤ ਵੀ ਠੀਕ ਸੀ ਬਾਪੂ, ਕੈਂਪ ਲਾ ਕੇ ਹਟਿਆ, ਰਾਤ ਬਹੁਤ ਸਾਰੇ ਮਰੀਜ਼ ਆਏ ਸੀ। ਬਾਪੂ ਰਾਤ ਉੱਥੋਂ ਉੱਠ ਕੇ ਮੇਰੇ ਕੋਲੇ ਆਇਆ, ਕੁਝ ਕਹਿਣਾ ਚਾਹੁੰਦਾ ਸੀ ਮੈਨੂੰ, ਤੇ ਮੈਂ ਬਾਪੂ ਨੂੰ ਥੋੜਾ ਧਿਆਨ ਨਹੀਂ ਦਿੱਤਾ, ਮੈਂ ਬਿਜੀ ਸੀ ਦੂਜੇ ਮਰੀਜ਼ਾਂ 'ਚ ਨੂੰ, ਬਾਪੂ ਵੱਲ ਦੇਖ ਨਹੀਂ ਸਕਿਆ, ਬਾਪੂ ਦੀ ਗੱਲ ਨਹੀਂ ਸੁਣ ਸਕਿਆ, ਪਤਾ ਨਹੀਂ ਕੀ ਕਹਿਣਾ ਸੀ ਇਹਨੇ ਮੈਨੂੰ। ਤੇ ਆਹ ਹੁਣ ਸਵੇਰੇ ਤੜਕਿਓਂ ਇੱਕਦਮ ਹੀ ਹੱਥਾਂ 'ਚ ਹੀ ਆ ਗਿਆ ਬਾਪੂ। ਤੇ ਹੁਣ ਇੱਥੇ ਡਾਕਟਰਾਂ ਨੇ ECG ਕੀਤੀ ਆ, ਉਹ ਵੀ ਬਲੈਂਕ ਆਈ ਆ, CPR ਵਗੈਰਾ ਕੀਤਾ।
ਖਤਮ ਹੋ ਚੁੱਕੇ ਸੀ ਬਾਪੂ ਜੀ। ਤੇ ਸਾਡੀ ਫੇਰ ਵੀ ਬੇਨਤੀ ਆ, ਅਸੀਂ ਫੋਟੋਆਂ ਲਾਈਆਂ ਉੱਤੇ ਬਾਪੂ ਜੀ ਦੀਆਂ, ਜੇ ਕੋਈ ਪਹਿਚਾਣਦਾ ਵਾ ਬਾਪੂ ਨੂੰ, ਜੇ ਕੋਈ ਜਾਣਦਾ ਵਾ ਬਾਪੂ, ਤਾਂ ਪਲੀਜ਼ ਸਾਡੇ ਨੰਬਰਾਂ ਨਾਲ ਸੰਪਰਕ ਕਰੋ। ਆਪਾਂ ਇਹਨਾਂ ਦਾ ਅੰਤਮ ਸੰਸਕਾਰ ਆ ਜਿਹੜਾ ਉਹ ਅੱਜ 5 ਤਰੀਕ ਆ, 7 ਤਰੀਕ ਨੂੰ ਕਰਾਂਗੇ ਆਪਾਂ। ਜੇ ਤੁਸੀਂ ਕੋਈ ਭੈਣ ਭਰਾ ਆਉਣਾ ਚਾਹੁੰਦਾ ਬਾਪੂ ਦੇ ਅੰਤਮ ਸੰਸਕਾਰ 'ਚ ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ। ਅਸੀਂ 2 ਦਿਨ ਬਾਪੂ ਨੂੰ ਮੋਰਚਰੀ 'ਚ ਰੱਖ ਕੇ ਇੰਤਜ਼ਾਰ ਕਰਾਂਗੇ ਉਸ ਹੱਥ ਦਾ ਜਿਹੜਾ ਬਾਪੂ ਦੇ ਪਰਿਵਾਰ ਦਾ ਹੋਵੇ, ਉਸ ਇਨਸਾਨ ਦਾ ਜਿਹੜਾ ਬਾਪੂ ਦੇ ਬਲੱਡ ਦੇ ਵਿੱਚੋਂ ਕੋਈ ਹੋਵੇ ਭੈਣ ਭਰਾ, ਜਾਂ ਕੋਈ ਦੋਸਤ ਮਿੱਤਰ ਹੋਵੇ ਜਿਹਦੇ ਨਾਲ ਰਾਜਕੁਮਾਰ ਬਾਪੂ ਨੇ ਆਪਣਾ ਜੀਵਨ ਦਾ ਲੰਬਾ ਸਮਾਂ ਕੱਟਿਆ, ਜਾਂ ਕੋਈ ਇਹਦਾ ਮਾਲਕ ਹੋਵੇ ਜਿਹਦੇ ਨਾਲ ਇਹਨੇ ਇੰਨੇ ਸਾਲ ਕੰਮ ਕੀਤਾ, ਜਿਹਨੂੰ ਆਪਾਂ ਜ਼ਿੰਦਗੀ ਦਾ ਇੱਕ ਵੱਡਾ ਹਿੱਸਾ ਕਹਿੰਦੇ ਹਾਂ। ਪਰ ਆਖਰੀ ਸਮੇਂ 'ਚ ਰਾਜਕੁਮਾਰ ਆਪਣਾ ਕੋਈ ਵੀ ਰਿਸ਼ਤਾ, ਕੋਈ ਵੀ ਲਿੰਕ, ਕੋਈ ਵੀ ਨੰਬਰ, ਕੋਈ ਵੀ ਐਡਰੈਸ ਦੱਸ ਨਹੀਂ ਸਕੇ ਸਾਨੂੰ ਵੀ ਮੈਂ ਕੌਣ ਆ, ਮੈਂ ਕਿੱਥੋਂ ਆ। ਬਸ ਤੁਹਾਡੀ ਸ਼ੇਅਰ ਕੀਤੀ ਵੀਡੀਓ ਨਾਲ ਹੀ ਇਹ ਪਤਾ ਲੱਗ ਸਕਦਾ ਆਪਾਂ ਨੂੰ ਵੀ ਬਾਪੂ ਰਾਜਕੁਮਾਰ ਹੈ ਕੌਣ ਸੀ, ਹੈ ਕਿੱਥੋਂ ਸੀ, ਇਹ ਤੁਸੀਂ ਦੱਸ ਸਕਦੇ ਹੋ ਸਾਰੇ। ਪਲੀਜ਼ ਸ਼ੇਅਰ ਕਰਿਓ ਵੀਡੀਓ, ਅਰਦਾਸ ਕਰਿਓ ਬਾਪੂ ਰਾਜਕੁਮਾਰ ਜੀ ਵਾਸਤੇ, ਬਾਪੂ ਜੀ ਨੂੰ ਆਪਣੇ ਚਰਨਾਂ 'ਚ waheguru ਜੀ ਜਗ੍ਹਾ ਦੇਣ। ਉਹ ਅੱਲਾ, ਉਹ ਰਾਮ, ਉਹ waheguru, ਉਹ ਭਗਵਾਨ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹ ਕੁਛ ਵੀਡੀਓ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸਾਡੇ ਨਾਲ ਜਦੋਂ ਬਾਪੂ ਜੀ ਇੱਥੇ ਰਹਿ ਰਹੇ ਸੀ, ਉਹ ਵੀ ਸਾਰੀਆਂ ਦੇਖਿਓ ਜੀ। ਅਸੀਂ ਜੇ ਤੂੰ ਮਾੜਾ ਸਾਡਾ ਸਾਥ ਦੇਵੇਂ ਨਾ, ਅਸੀਂ ਤੇਰੇ ਘਰਦਿਆਂ ਤੱਕ ਕੋਈ ਸੁਨੇਹਾ ਪਹੁੰਚਾ ਦਈਏ, ਤੈਨੂੰ ਕੋਈ ਆ ਕੇ ਮਿਲ ਲਵੇ।